ਇਹ ਗੱਲ ਵਰਿੰਦਰ Singh ਗੋਲਡੀ ਨੇ Bhindranwale ਦੇ ਪੱਖ ਵਿੱਚ ਕੀਤੀ ਆ ਭਈ ਉਹ Bhindranwale ਨੂੰ ਜੇ ਇਹਨਾਂ ਦੇ ਅਕਾਲੀਆਂ ਦੇ ਬਾਦਲਾਂ ਦੇ ਬਰਾਬਰ ਦੇਖਦੇ ਆ ਤੇ ਜਿੰਨੀਆਂ ਗਲਤੀਆਂ ਜਿਸ ਤਰੀਕੇ ਨਾਲ ਬਾਦਲਾਂ ਨੇ, ਪੋਲੀਟੀਕਲ ਲੀਡਰਾਂ ਨੇ ਗਲਤੀਆਂ ਕੀਤੀਆਂ, ਕੀ ਆਉਣ ਵਾਲੇ ਸਮੇਂ 'ਚ ਤੁਸੀਂ ਜੇ ਸੋਚੋ ਥੋੜ੍ਹਾ ਜਿਹਾ ਸਾਡੇ ਵਿਦਵਾਨਾਂ ਨੂੰ ਪੁੱਛੋ ਵੀ ਤੁਹਾਡੇ ਚੋਂ ਕਿਹਦਾ ਲਾਈਫ ਸਟਾਈਲ ਇੱਦਾਂ ਦਾ ਆ, ਧੁੰਦੇ ਹੁਣ ਇੱਦਾਂ ਜੀਂਦੇ ਆ, ਜਿਹੜਾ ਅੱਜ ਪ੍ਰਚਾਰ ਪੰਥਪ੍ਰੀਤ ਇੱਦਾਂ ਪ੍ਰਚਾਰ ਕਰ ਰਿਹਾ ਹੈ ਵੀ 200 ਸਾਲ ਬਾਅਦ ਮੈਨੂੰ ਕਿੱਦਾਂ ਦੇਖੂਗੀ ਦੁਨੀਆ। ਜਦੋਂ ਇਹਨਾਂ ਨੂੰ ਸਾਰੇ ਮਿਸ਼ਰੀਆਂ ਨੂੰ, ਸਾਰੇ ਵਿਦਵਾਨਾਂ ਨੂੰ ਪਤਾ ਆ ਤੁਹਾਨੂੰ ਵੀ Dasam Granth ਗੰਦ ਦਾ ਟੋਕਰਾ ਆ, Suraj Parkash ਗੰਦ ਦਾ ਟੋਕਰਾ ਆ। ਜਿੰਨੀ ਬੇਇੱਜ਼ਤੀ Suraj Parkash ਨੇ ਗੁਰੂ ਸਾਹਿਬਾਨ ਦੀ ਕੀਤੀ। Dasam Granth ਦੇ ਬਾਰੇ ਆਪਾਂ ਜਿਹੜਾ ਉਹ ਪ੍ਰੋਗਰਾਮ ਕਰਦੇ ਹਾਂ ਉਹਦੇ ਵਿੱਚ ਇੱਕ ਕੱਲੀ ਕੱਲੀ ਗੱਲ ਆਪਾਂ ਸਾਰੇ ਜਿੰਨੇ ਪਾਰਟ ਆ ਉਹਦੇ ਉਹਨਾਂ ਦੇ ਉੱਤੇ ਕਰਾਂਗੇ। ਤੇ ਉਹ ਦੋਹਾਂ ਗ੍ਰੰਥਾਂ ਨੂੰ, ਦੋਹਾਂ ਵੱਡੇ ਗ੍ਰੰਥਾਂ ਨੂੰ ਦਮਦਮੀ ਟਕਸਾਲ ਪ੍ਰਮੋਟ ਕਰਦੀ ਆ, ਖਾਸ ਕਰਕੇ ਭਿੰਡਰਾਂਵਾਲਾ ਵੀ ਪ੍ਰਮੋਟ ਕਰਦਾ ਰਿਹਾ। ਹੁਣ ਗੁਰੂ ਮਾਨਿਓ ਗ੍ਰੰਥ ਜਾਣੀ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ ਜਿਹਨੂੰ ਆਪਾਂ ਕਹਿੰਦੇ ਆ, ਉਹਦੇ ਬਰਾਬਰ ਇੱਕ ਹੋਰ ਗ੍ਰੰਥ ਨੂੰ ਪ੍ਰਕਾਸ਼ ਕਰ ਦੇਣ ਵਾਲਾ ਭਿੰਡਰਾਂਵਾਲਾ, ਇਹ ਜਿਹੜਾ ਇਹ ਕਹਿੰਦਾ ਵੀ ਜਿਹੜਾ Dasam Granth ਦਾ ਵਿਰੋਧੀ ਮਿਲਦਾ ਉੱਥੇ ਜੁੱਤੀ ਲਾ ਲਓ, ਉਹਨੂੰ ਤੁਸੀਂ ਇਹ ਕਹਿ ਦਿੰਦੇ ਵੀ ਬਹੁਤ ਇਮਾਨਦਾਰ ਸੀ, ਬਹੁਤ ਮਤਲਬ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸ਼ਰੀਕ ਪੈਦਾ ਕਰ ਰਿਹਾ ਤੇ ਇਮਾਨਦਾਰ ਸੀ ਬਹੁਤ। ਉਹ ਗੁਰਬਚਨ Singh Bhindranwale ਦੀਆਂ ਲਿਖਤਾਂ ਪੜ੍ਹ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੰਪੈਰੀਜ਼ਨ ਕਰਕੇ ਡਿਸਕਸ ਕਰਕੇ ਦੇਖੋ ਕਦੇ। ਤੇ Bhindranwale ਲਈ ਉਹ ਬ੍ਰਹਮ ਗਿਆਨੀ ਸੀਗੇ, ਮਹਾਂਪੁਰਖ ਸੀ। ਉਹਨਾਂ ਦੀਆਂ ਟੇਪਾਂ ਸੁਣ ਸੁਣ ਕੇ ਕਥਾ ਸਿੱਖੀ ਆ ਉਹਨੇ, ਉਹਨਾਂ ਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਵਿਆਖਿਆ ਕਰਦਾ। ਗੁਰਬਚਨ Singh Bhindranwale ਦੀ Dasam Granth ਦੀ Suraj Parkash ਦੀ ਵਿਆਖਿਆ ਨੂੰ ਪ੍ਰਮੋਟ ਕਰਦਾ ਸੀ। ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦਾ ਸਕਾ ਨਹੀਂ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸ਼ਰੀਕ ਪੈਦਾ ਕਰ ਰਿਹਾ ਹੈ, ਉਹਨੂੰ ਇਹ ਛੋਟਾ ਇਸ਼ੂ ਥੋੜ੍ਹੀ ਆ ਸਾਡੇ ਲਈ। ਅਸੀਂ ਇੰਨਾ ਕਹਿ ਕੇ ਕਿੱਦਾਂ ਸਾਰ ਦਿਆਂਗੇ ਵੀ ਕੌਮ ਦੇ ਅੰਦਰ ਕੁਛ ਇੱਦਾਂ ਕਹਿੰਦੇ ਆ, ਕੁਛ ਲੋਕ ਇੱਦਾਂ ਕਹਿੰਦੇ ਆ। ਇਹ ਸੈਂਸ ਥੋੜ੍ਹੀ ਬਣਦੀ ਹੈ ਇਸ ਗੱਲ ਦੀ। ਦਸਵੇਂ ਪਾਤਸ਼ਾਹ ਦੇ ਨਾਲ ਹੇਮਕੁੰਟ ਵਾਲੀ ਗੱਲ ਵੀ ਆਪਾਂ ਉਹ ਲਖਵੀਰ Singh ਹੁਣਾਂ ਨੇ ਉੱਧਰ ਕਿੰਨੇ ਡਿਟੇਲ ਦੇ ਨਾਲ ਗੁਰੂ ਗੋਬਿੰਦ Singh ਇੱਦਾਂ ਦੀਆਂ ਗੱਲਾਂ ਲਿਖ ਸਕਦੇ ਆ।
ਉਹ ਤਾਂ ਹਿੰਦੂ ਇੱਦਾਂ ਦਾ ਮਿਥਿਹਾਸ ਤਾਂ ਹਿੰਦੂ ਗ੍ਰੰਥਾਂ ਵਿੱਚੋਂ ਮਿਲਦਾ ਹੈ, ਜਿਹਦੇ ਬਾਰੇ ਅਸੀਂ ਹੁਣ ਰਮਾਇਣ ਨੂੰ, ਮਹਾਭਾਰਤ ਨੂੰ ਦੇਖੋ ਕਿੱਦਾਂ ਦੀਆਂ ਪ੍ਰਭੌਤਕ ਕਹਾਣੀਆਂ ਉੱਥੇ ਜੁੜੀਆਂ ਹੈ। ਹੁਣ ਜੇ ਤੁਸੀਂ ਇਹ ਕਹਿ ਕੇ ਆਮ ਲੋਕਾਂ ਨੂੰ ਚੁੱਪ ਕਰਾਉਂਦੇ ਆ ਵੀ ਦੇਖੋ ਜੀ ਮਹਾਂਪੁਰਖਾਂ ਦੀਆਂ ਗੱਲਾਂ ਉਸ ਅਵਸਥਾ 'ਚ ਜਾ ਕੇ ਸਮਝ ਆਉਂਦੀਆਂ, ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਇੱਕ ਸਰਟਨ ਟਾਈਮ ਤੱਕ ਧਰਤੀ ਦੇ ਉੱਤੇ ਇੱਕ ਖਾਸ ਸਮੇਂ ਤੱਕ ਇਹ ਕੈਟੇਗਰੀ ਵੀ, ਜਿੱਦਾਂ ਅਸੀਂ ਕਹਿੰਦੇ ਵੀ ਡਾਇਨਾਸੌਰ ਹੁੰਦੇ ਸੀ, ਕੋਈ ਬੰਦਾ ਕਹੇ ਵੀ ਡਾਇਨਾਸੌਰ ਐਡੇ ਵੱਡੇ ਕਿੱਦਾਂ ਸੀ, ਐਦਾਂ ਕਿੱਦਾਂ, ਉਹ ਕਹਿੰਦੇ ਵੀ ਉਸ ਵੇਲੇ ਦੇ ਸਮੇਂ ਨੂੰ ਪੜ੍ਹ ਕੇ ਤੁਹਾਨੂੰ ਸਮਝ ਆ ਸਕਦੀ ਹੈ। ਹੁਣ ਤਾਂ ਖਤਮ ਹੋ ਗਿਆ ਉਹ। ਜੇ ਜਾਂ ਤਾਂ ਤੁਸੀਂ ਇਹ ਕਹੋ ਵੀ ਇਹ ਪ੍ਰਜਾਤੀ ਜਿਹੜੀ ਬ੍ਰਹਮ ਗਿਆਨੀਆਂ ਵਾਲੀ ਪ੍ਰਜਾਤੀ ਆ, ਜਿਹੜੀ ਐਦਾਂ ਵੀ ਟੋਕਰੇ ਵਿੱਚੋਂ ਰੋਟੀਆਂ ਮੁੱਕ ਗਈਆਂ, ਉੱਤੇ ਚਾਦਰ ਪਾਤੀ ਤੇ ਕਿਸ ਦੀ ਲਾਸ਼ ਪਈ ਆ, ਉੱਤੇ ਚਾਦਰ ਪਾਈ ਤੇ ਥੱਲੇ ਕੜਾਹ ਬਣ ਗਿਆ, ਜਿਹੜੀ ਇੱਦਾਂ ਦੇ ਕੰਮ, ਇੱਦਾਂ ਦੀਆਂ ਕਰਾਮਾਤਾਂ ਕਰਨ ਵਾਲੀ ਪ੍ਰਜਾਤੀ ਆ, ਉਹ ਖਾਸ ਸਮੇਂ ਤੱਕ ਹੁੰਦੀ ਸੀ, ਹੁਣ ਧਰਤੀ ਤੋਂ ਖਤਮ ਹੋ ਗਈ, ਫਿਰ ਤਾਂ ਸਮਝ ਪੈਂਦੀ ਆ। ਜੇ ਇਨਸਾਨ ਹੀ ਸੀਗੇ, ਉਹ ਵੱਖਰੀ ਪ੍ਰਜਾਤੀ ਨਹੀਂ ਸੀ, ਤਾਂ ਫਿਰ ਤਾਂ ਸਾਨੂੰ ਦੱਸਣਾ ਪਊ ਨਾ ਵੀ ਨਿਯਮ ਸ਼ੁਰੂ ਕਦੋਂ ਹੋਏ ਤੇ ਖਤਮ ਕਿਉਂ ਹੋਏ ਆ। ਜੇ ਅਸੀਂ ਜੀਸਸ ਦੇ ਬਾਰੇ ਸਾਡੇ ਪ੍ਰਚਾਰਕ ਕਹਿ ਦਿੰਦੇ ਵੀ ਇੱਦਾਂ ਬਿਨਾਂ ਬਾਪ ਤੋਂ ਬੱਚਾ ਕਿੱਦਾਂ ਹੋ ਗਿਆ, ਹਨੂਮਾਨ ਦੇ ਬਾਰੇ ਸਾਡੇ ਬੰਦੇ ਕਹਿ ਦਿੰਦੇ ਆ, ਤੇ ਛੇਵੇਂ ਪਾਤਸ਼ਾਹ ਬਾਰੇ ਵੀ ਸਵਾਲ ਉੱਠਣਾ ਹੈ ਵੀ ਸੂਰਜ ਪ੍ਰਕਾਸ਼ ਨੇ, ਗੁਰਬਿਲਾਸ ਪਾਤਸ਼ਾਹ ਛੇਵੀਂ ਨੇ ਨਹੀਂ ਤਾਂ ਹੋਰ ਕੁਝ ਦੱਸਿਆ। ਉਹਦੇ ਬਾਰੇ ਸੋਚਣ ਤੋਂ ਡਰਨਾ, ਉਹਦੇ ਬਾਰੇ ਟਿੱਪਣੀ ਕਰਨ ਤੋਂ ਡਰਨਾ, ਉਹਦੇ ਬਾਰੇ ਨਾ ਬੋਲਣਾ, ਉਹ ਤੋਂ ਚੁੱਪ ਕਰਕੇ ਪਾਸਾ ਵੱਟ ਜਾਣਾ, 200 ਸਾਲ ਬਾਅਦ ਕਿੱਦਾਂ ਦੇਖੂਗੀ ਦੁਨੀਆ? ਜੇ ਤੁਸੀਂ ਵਰਿੰਦਰ ਗੋਲਡੀ ਨੂੰ ਪੁੱਛੋ ਵੀ ਤੇਰਾ ਕੀ ਇਰਾਦਾ ਆ, ਤੈਨੂੰ ਕੀ ਲੱਗਦਾ ਵੀ ਜਾਣੀ ਤੇਰੀ ਪਿੱਠ ਪਿੱਛੇ ਜੇ ਹੁਣ ਵੀ ਜਿਹੜੇ ਬੰਦੇ ਦੇਖਦੇ ਵੀ ਗੱਲਾਂ ਕਿੱਡੀਆਂ ਕਿੱਡੀਆਂ ਕਰਦਾ, Bhindranwale ਤੇ ਲਿਪਾ ਪੋਚੀ ਕਰੀ ਜਾਂਦਾ ਅੰਮ੍ਰਿਤਪਾਲ ਨੂੰ, ਪਰ ਇਹ ਉਦੋਂ ਕਿ ਇਹ ਤਾਂ ਅੰਮ੍ਰਿਤਪਾਲ ਨੂੰ ਵੀ ਸਹੀ ਕਹਿ ਰਿਹਾ ਹੈ, ਦੀਪ ਸਿੱਧੂ ਨੂੰ ਵੀ ਸਹੀ ਕਹਿ ਰਿਹਾ ਹੈ। ਗੋਲਡੀ ਹੁਣੀ ਦੀਪ ਸਿੱਧੂ ਨੂੰ ਤੇ ਅੰਮ੍ਰਿਤਪਾਲ ਨੂੰ ਗਲਤ ਕਹਿੰਦੇ ਆ। ਜਦੋਂ ਤੁਸੀਂ ਪੱਠੇ ਪਾਉਣੇ ਹੁੰਦੇ ਆ, ਕਦੇ ਸੁਰਿੰਦਰ Singh ਨੂੰ ਲਿਆ ਕੇ ਬਿਠਾ ਲੈਂਦੇ ਆ, ਕਦੇ ਉਦੋਂ ਨੂੰ ਲਿਆ ਕੇ ਬਿਠਾ ਲੈਂਦੇ ਆ। ਹੁਣ ਜੇ ਬ੍ਰਿਗੇਡੀਅਰ ਦੇ ਕੋਲੋਂ ਵੀ ਤੁਸੀਂ ਇਹ ਗਵਾਹੀ ਚਾਹੁੰਦੇ ਆ, ਇੱਕ ਪੱਖ, ਯਾਨੀ ਇੱਕ ਸਰਕਾਰ ਦਾ ਬੰਦਾ, ਇੱਦਾਂ ਕਿੱਦਾਂ ਹੋ ਗਈ ਵੀ ਉਹ Bhindranwale ਦੀ ਸਿਫਤ ਕਰੀ ਜਾ ਰਿਹਾ ਹੈ।
ਜਿਸ ਤਰੀਕੇ ਨਾਲ ਇਹ ਪੂਰਾ ਪ੍ਰੋਗਰਾਮ ਤੁਸੀਂ ਉੱਥੇ ਫੇਸਬੁੱਕ ਤੇ ਹੈਗਾ ਆ, ਅਸੀਂ ਸ਼ੇਅਰ ਕਰ ਦਿਆਂਗੇ, ਸੁਣ ਲਿਓ ਸਾਰੇ ਨੂੰ, ਡਿਸਕਸ ਨਹੀਂ ਕਰਨਾ ਅਸੀਂ। ਜਿਸ ਪੱਧਰ ਤੇ ਉਸ ਬ੍ਰਿਗੇਡੀਅਰ ਨੇ ਸੁਬੇਗ Singh ਦੀ ਵਡਿਆਈ ਕੀਤੀ ਹੈ ਕਿ ਮੋਰਚਾ ਜਿਹੜਾ ਜੀ ਬਹੁਤ ਵੱਡਾ ਸੀ, ਮੋਰਚਾਬੰਦੀ ਬਹੁਤ ਖਾਸ ਤਰੀਕੇ ਨਾਲ ਕੀਤੀ ਹੋਈ ਸੀ, ਠੀਕ ਹੈ। ਉਹ ਸਾਰਾ ਕੁਝ ਤੁਹਾਨੂੰ ਸਾਫ਼ ਪਤਾ ਲੱਗਦਾ ਵੀ ਇਹ ਪ੍ਰੀ ਸਕ੍ਰਿਪਟਡ ਆ, ਪਹਿਲਾਂ ਤੈਅ ਕੀਤੇ ਹੋਏ ਮਿਸ਼ਨ ਦੇ ਮੁਤਾਬਕ ਉਹ ਕਿਤਾਬਾਂ ਲਿਖਾਈਆਂ ਜਾਂਦੀਆਂ ਆ, ਪਹਿਲਾਂ ਗੱਲਾਂ ਤੈਅ ਹੋ ਜਾਂਦੀਆਂ, ਸਮਝੌਤੇ ਹੋ ਜਾਂਦੇ ਆ, ਉਹ ਤੇ ਆਧਾਰਿਤ, ਉਹ ਤੇ ਬੇਸਡ, ਉਸ ਤਰੀਕੇ ਨਾਲ ਤੁਰਦਿਆਂ ਹੀ ਇਹ ਗੱਲਾਂ ਕੀਤੀਆਂ ਜਾਂਦੀਆਂ। ਆਮ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ, ਉਹਨਾਂ ਨੂੰ ਧੜਿਆਂ ਵਿੱਚ ਵੰਡਿਆ ਜਾਂਦਾ ਹੈ, ਕੁਛ ਉਸ ਤਰੀਕੇ ਨਾਲ ਸੋਚਦੇ, ਕੁਛ ਉਸ ਤਰੀਕੇ ਨਾਲ ਸੋਚਦੇ। ਨਹੀਂ ਤਾਂ ਜਿਹੜਾ ਬੰਦਾ, ਜੇ ਸੁਬੇਗ Singh ਵਾਲਾ ਪੱਖ ਆਪਾਂ ਕਿੰਨੀ ਵਾਰ ਵਿਚਾਰਦੇ ਹਾਂ ਵੀ ਉਸ ਬੰਦੇ ਨੂੰ ਜੇ ਇੰਦਰਾ ਗਾਂਧੀ ਨਾਲ ਗੁੱਸਾ ਸੀ, ਜੇ ਉਹਨਾਂ ਆ ਕੇ Bhindranwale ਕੋਈ ਦਲੀਲ ਦਿੱਤੀ ਵੀ ਮੈਨੂੰ ਗਲਤ ਤਰੀਕੇ ਨਾਲ ਉੱਥੋਂ ਕੱਢ ਦਿੱਤਾ ਗਿਆ ਆ, ਤਾਂ ਜਿਹੜੀਆਂ ਇੰਦਰਾ ਗਾਂਧੀ ਦੀਆਂ ਗਲਤੀਆਂ ਉਹ ਕਿਉਂਕਿ ਏਜੰਸੀ ਦਾ ਬੰਦਾ ਸੀ, ਉਹਦੇ ਕੋਲ ਸੀਆਂ, ਯਾਨੀ ਦੇਸ਼ ਨੂੰ ਤੋੜਨ ਲਈ, ਦੇਸ਼ ਦੇ ਟੁਕੜੇ ਕਰਨ ਲਈ, ਦੇਸ਼ ਦੀ ਮਿਲਟਰੀ ਦੇ ਖਿਲਾਫ ਲੜਾਈ ਕਰਨ ਦੇ ਲਈ ਮੋਰਚਾਬੰਦੀ ਕਰ ਸਕਦਾ ਆ, ਕਿਸੇ ਨੂੰ ਟ੍ਰੇਨਡ ਕਰ ਸਕਦਾ ਕਿਸੇ ਨੂੰ, ਪਰ ਉਹ ਗੱਲਾਂ ਨਹੀਂ ਦੱਸ ਸਕਦਾ। ਜਿਹੜਾ ਬੰਦਾ ਤੁਹਾਡੇ ਕੋਲ ਆਉਂਦਾ, ਤੁਹਾਨੂੰ ਇਹ ਕਹਿੰਦਾ ਹੈ, ਮੰਨ ਲਓ ਤੁਹਾਡੇ ਸ਼ਰੀਕਾਂ ਦਾ ਨਿਆਣਾ, ਤੁਹਾਡੇ ਸ਼ਰੀਕਾਂ ਦਾ ਬੰਦਾ ਕੋਈ ਘਰੇ ਆਉਂਦਾ, ਉਹ ਆ ਕੇ ਕਹਿੰਦਾ ਵੀ ਮੈਨੂੰ ਆਪਣੇ ਘਰੇ ਰੱਖ ਲਓ, ਮੈਨੂੰ ਨਾਲ ਰਲਾ ਲਓ, ਵੀ ਉਹ ਮੈਨੂੰ ਪਰੇਸ਼ਾਨ ਬਹੁਤ ਕਰਦੇ, ਤੇ ਤੁਸੀਂ ਇੱਕ ਦੋ ਗੱਲ ਪੁੱਛੋ, ਉਹ ਕਹੇ ਵੀ ਨਹੀਂ ਨਹੀਂ, ਇਹ ਨਹੀਂ ਮੈਂ ਦੱਸ ਸਕਦਾ, ਇਹ ਤਾਂ ਸੀਕਰਟ ਆ ਸਾਡੇ, ਫਿਰ ਤੁਹਾਨੂੰ ਸ਼ੱਕ ਨਹੀਂ ਪਊਗੀ ਉਹਦੇ ਉੱਤੇ ਵੀ ਜਿਹੜਾ ਅਜੇ ਵੀ ਆਪਣੇ ਘਰਦਿਆਂ ਦੇ ਸੀਕਰਟ ਸਾਂਭ ਕੇ ਬੈਠਾ ਆ, ਕਹਿੰਦਾ ਵੀ ਮੈਂ ਬਾਹਰ ਦੱਸ ਨਹੀਂ ਸਕਦਾ ਤੁਹਾਨੂੰ, ਉਹ ਤੁਹਾਡੇ ਕੋਲੋਂ ਸ਼ਰਨ ਕਾਹਤੇ ਮੰਗਦਾ? ਕਿਤੇ ਇੱਦਾਂ ਤਾਂ ਨਹੀਂ ਉਹਨੇ ਸਿਖਾ ਕੇ ਭੇਜਿਆ ਹੋਵੇ, ਇੱਦਾਂ ਤਾਂ ਨਹੀਂ ਉਹਨੇ ਮਿਸ਼ਨ ਤੇ ਭੇਜਿਆ ਹੋਵੇ। ਇੱਕ ਆਪਾਂ ਡਰਾਮਾ ਕਰਦੇ ਹਾਂ, ਇੱਕ ਇੱਦਾਂ ਝਗੜਾ ਕਰ ਲੈਂਦੇ ਹਾਂ ਦਿਖਾਉਣ ਦੇ ਲਈ, ਠੀਕ ਹੈ, ਵੀ ਉਹ ਤੂੰ ਭਾਈ ਜਾਈਂ, ਤੂੰ ਜਾ ਕੇ ਉੱਥੇ ਇਹ ਗੱਲਾਂ ਕਹਿ ਦੇ, ਵਿੱਚ ਬਹਿ ਜਾ, ਜੋ ਜੋ ਅੰਦਰ ਤੱਕ ਕਰਨਾ ਸਾਨੂੰ ਦੱਸ ਦੇ, ਮਿਲਟਰੀ ਨੂੰ ਪਤਾ ਹੋਊਗਾ। ਹੁਣ ਪਾਕਿਸਤਾਨ ਦੇ ਇਨਵੋਲਵ ਹੋਣ ਦੇ, ਹੋਰ ਧਾਰਾਵਾਂ ਦੇ, ਆਮ ਜਿਹੜੇ ਬਿਲਕੁਲ ਨਿਰਪੱਖ ਇੰਟੈਲੀਜੈਂਟ ਬੰਦੇ ਸੀ, ਉਹਨਾਂ ਦੇ ਵਿੱਚ ਕਿੰਨੇ ਖਦਸ਼ੇ ਸੀ ਉਸ ਵੇਲੇ ਸਰਕਾਰ ਨੂੰ, ਕਿਤੇ ਉਹ ਮੁਹਿੰਮ ਜਿਹੜੀ ਆ, ਜਿਹੜੀ ਐਜੀਟੇਸ਼ਨ ਸੀ, ਜਿਹੜਾ ਰੌਲਾ ਸੀ ਉੱਥੇ ਉਸ ਵੇਲੇ ਦਾ, ਉਹ ਕਿਤੇ ਆਪ ਮੁਹਾਰਾ ਨਾ ਹੋ ਜਾਏ, ਉਹਨਾਂ ਦੇ ਕੰਟਰੋਲ ਚੋਂ ਬਾਹਰ ਨਾ ਹੋ ਜਾਏ, ਉੱਥੇ ਨਿਗਾਹ ਰੱਖਣ ਲਈ ਬੰਦਾ ਭੇਜ ਦਿੱਤਾ ਉਹਨੇ।
ਯਾਨੀ ਬੰਗਲਾਦੇਸ਼ ਦੇ ਵਿੱਚ ਜਾ ਕੇ, ਜੇ ਬੰਗਲਾਦੇਸ਼ ਪਾਕਿਸਤਾਨ ਨਾਲੋਂ ਟੁੱਟਦਾ ਆ, ਉੱਥੇ ਜਾ ਕੇ ਸੁਬੇਗ Singh ਦਾ ਕੰਮ ਕਰਨਾ ਸਾਨੂੰ ਸਮਝ ਪੈ ਗਿਆ। ਉਹੀ ਸੁਬੇਗ Singh ਜੇ ਦਰਬਾਰ ਸਾਹਿਬ ਆਇਆ ਤੇ ਉਹ ਕੌਮ ਦਾ ਸੇਵਾਦਾਰ ਹੋ ਗਿਆ। ਇਸ ਕਰਕੇ ਥੋੜ੍ਹਾ ਜਿਹਾ ਜਦੋਂ ਅਸੀਂ ਵਿਆਖਿਆ ਕਰਦੇ ਹਾਂ, ਪਰ ਆਹ ਜਿਹੜੀ ਗੱਲ ਆ ਇੱਥੇ ਉਹ ਬਾਦਲਾਂ ਦੇ ਨਾਲ ਕੰਪੇਅਰ ਕਰਕੇ ਗੋਲਡੀ ਗੱਲ ਕਰ ਰਿਹਾ Bhindranwale ਦੀ। ਆਪਾਂ ਉਹ ਤੋਂ ਅਗਲਾ ਪੱਖ ਸੁਣੀਏ।
ਯਾਦ ਕੀਤੇ ਜਾਂਦੇ ਨੇ ਜਿਹੜੇ ਕੌਮ ਵਾਸਤੇ ਕੁਝ ਕਰਕੇ ਜਾਂਦੇ ਨੇ। ਸੋ ਇਹ ਇੱਕ ਬੜਾ ਸੈਂਸਿਟਿਵ ਜਿਹਾ ਮੁੱਦਾ ਹੈ ਵੀ ਤੁਸੀਂ ਕਿਹੜਾ ਰਸਤਾ ਚੁਣਨਾ ਹੈ। ਇਹ ਬੰਦੇ ਦੀ ਇੰਡੀਵਿਜੂਅਲ ਸੋਚ ਹੋਣੀ ਚਾਹੀਦੀ ਕਿ ਮੈਂ ਆਹ ਰਸਤਾ ਚੁਣਨਾ ਤੇ ਉਹਨੇ ਆਹ ਰਸਤਾ ਚੁਣਿਆ ਹੈ। ਇਹ ਆਪਾਂ ਨਹੀਂ ਦੱਸ ਸਕਦੇ ਕਿ ਮੇਰੇ ਹਿਸਾਬ ਨਾਲ ਜੇ ਤੁਸੀਂ ਪੁੱਛੋ ਤੇ ਬਾਬਾ ਜਰਨੈਲ Singh ਨਾ ਭੋਲਾ ਸੀ ਤੇ ਨਾ ਚਲਾਕ ਸੀ, ਉਹ ਇੱਕ ਆਮ ਇਨਸਾਨ ਸੀ। ਨਾ ਉਹਨੂੰ ਰੱਬ ਬਣਾਉਣ ਦੀ ਕੋਸ਼ਿਸ਼ ਕਰੋ ਤੇ ਨਾ ਉਹਨੂੰ ਟੈਰਰਿਸਟ ਬਣਾਉਣ ਦੀ ਕੋਸ਼ਿਸ਼ ਕਰੋ। ਇਹ ਜਿਹੜੇ ਦੋਨੇ ਤਰੀਕੇ ਹੋ ਰਹੇ ਨੇ ਬਹੁਤ ਗਲਤ ਨੇ। ਇੱਕ ਲਾਬੀ ਦਾ ਜ਼ੋਰ ਲੱਗਾ ਹੋਇਆ ਇਸ ਗੱਲ ਤੇ ਕਿ ਬਾਬਾ ਜਰਨੈਲ Singh ਨੂੰ ਇੱਕ ਰੱਬ ਬਣਾ ਕੇ ਪੇਸ਼ ਕੀਤਾ ਜਾਵੇ,
ਆਹ ਸਭ ਤੋਂ ਵੱਧ ਕਮੀਨਗੀ ਵਾਲੀ ਸਟੇਟਮੈਂਟ ਜਿਹੜੀ ਆ, ਸਭ ਤੋਂ ਵੱਧ ਦੋਗਲੀ ਸਟੇਟਮੈਂਟ ਜਿਹੜੀ ਆ, ਆਹ ਆ ਬਰਿੰਦਰ ਗੋਲਡੀ ਦੀ। ਠੀਕ ਆ, ਵੀ ਇੱਕ ਲੌਬੀ ਦਾ ਜ਼ੋਰ ਲੱਗਾ ਆ ਉਹਨੂੰ ਰੱਬ ਬਣਾ ਕੇ ਪੇਸ਼ ਕੀਤਾ ਜਾਵੇ ਤੇ ਦੂਜੀ ਲੌਬੀ, ਹਾਂਜੀ ਸੁਣਿਓ।
ਲਾਬੀ ਦਾ ਇਹ ਜ਼ੋਰ ਲੱਗਾ ਹੋਇਆ ਕਿ ਬਾਬਾ ਜਰਨੈਲ Singh ਨੂੰ ਬਿਲਕੁਲ ਹੀ ਇੱਕ ਨਿਕੰਮਾ ਬੰਦਾ ਕਰਕੇ ਪੇਸ਼ ਕੀਤਾ ਜਾਵੇ ਜਿਹਨੇ ਸਾਰੇ ਮੁੰਡੇ ਮਰਵਾਤੇ। ਇਹ ਦੋਨੇ ਹੀ ਗੱਲਾਂ ਗਲਤ ਨੇ 100%। ਉਹ ਇੱਕ ਆਮ ਇਨਸਾਨ ਸੀ, ਬਹੁਤ ਵਧੀਆ ਸੋਚ ਦਾ ਮਾਲਕ ਸੀ, ਉਹਦੀ ਸੋਚ ਬੜੀ ਸੱਚੀ ਸੁੱਚੀ ਸੀ।
ਨਹੀਂ, ਆਮ ਇਨਸਾਨ ਕਿੱਦਾਂ ਸੀ ਭਾਈ ਉਹ? ਇਹਨੂੰ ਗੋਲਡੀ ਨੂੰ ਪੁੱਛਿਓ ਜਰਾ ਜੇ ਕੋਈ ਮਿਲਦਾ ਹੋਵੇ ਵੀ ਆਮ ਇਨਸਾਨ ਦੀ ਵਿਆਖਿਆ ਕਿੱਦਾਂ ਕਰਦਾ ਤੂੰ? ਦਰਬਾਰ ਸਾਹਿਬ ਨਾ ਸ਼੍ਰੋਮਣੀ ਕਮੇਟੀ ਦਾ ਮੈਂਬਰ, ਨਾ ਕੋਈ ਅਹੁਦੇਦਾਰ, ਉਹ ਅਕਾਲ ਤਖਤ ਦੇ ਉੱਤੇ ਬੈਠਾ ਜਾ ਕੇ ਸਾਰੀ ਕੌਮ ਦਾ ਪਾਪਾ ਬਣਿਆ, ਕੌਮ ਦੇ ਬਿਹਾਫ ਤੇ ਫੈਸਲੇ ਲਏ ਉਹਨੇ, ਸਰਕਾਰ ਨੂੰ ਸਿੱਖਾਂ ਦੇ ਬਿਹਾਫ ਤੇ ਐਡੇ ਐਡੇ ਵੱਡੇ ਚੈਲੰਜ ਕੀਤੇ, ਇੱਕ ਮਾਮੂਲੀ ਗੱਡੀ ਦੇ ਬਦਲੇ 5000 ਹਿੰਦੂ ਵੱਢਣ ਦੀ ਧਮਕੀ ਦਿੱਤੀ। ਆਮ ਇਨਸਾਨ ਤਾਂ ਤੁਸੀਂ ਤਾਂ ਕਹਿ ਸਕਦੇ ਨਾ ਕੋਈ ਬੰਦਾ ਮੱਥਾ ਟੇਕਣ ਗਿਆ ਹੋਵੇ ਗੁਰਦੁਆਰਾ ਸਾਹਿਬ, ਮਤਲਬ ਦਰਬਾਰ ਸਾਹਿਬ ਦੇ ਅੰਦਰ ਕਿਸੇ ਆਮ ਦਿਨ ਦੇ ਵਿੱਚ ਜਾਂ ਮੱਸਿਆ, ਕਿਸੇ ਸੰਗਰਾਂਦ ਨੂੰ, ਕਿਸੇ ਗੁਰਪੁਰਬ ਨੂੰ ਦਰਬਾਰ ਸਾਹਿਬ ਸੰਗਤ ਜਾਂਦੀ ਮੱਥਾ ਟੇਕਣ, ਉੱਥੇ ਕੋਈ ਬੰਦਾ ਮੱਥਾ ਟੇਕਣ ਗਿਆ ਹੋਵੇ ਤੇ ਏਜੰਸੀਆਂ ਵਾਲੇ ਫੜ ਕੇ ਲੈ ਜਾਣ ਵੀ ਸਾਨੂੰ ਖਤਰਾ ਜੀ, ਇਹ ਬੰਦਾ ਅਟੈਕ ਕਰਨ ਲੱਗਾ ਸੀ। ਤਾਂ ਕੋਈ ਕਹੇ ਦੇਖੋ ਜੀ ਇੱਕ ਆਮ ਇਨਸਾਨ ਸੀ ਉਹ, ਉਹਦੇ ਤੇ ਐਡਾ ਵੱਡਾ ਇਲਜ਼ਾਮ ਕਿਉਂ ਲਾਤਾ? ਭਿੰਡਰਾਂ ਵਾਲਾ ਆਮ ਇਨਸਾਨ ਕਿੱਦਾਂ ਸੀ?
ਜਾਂ ਅਸੀਂ ਸਹੁੰ ਖਾਧੀ ਹੋਵਾ ਪਈ ਅਸੀਂ ਦੋਗਲਿਆਂ ਇੱਦਾਂ ਖੁਰਲੀ 'ਚ ਮੂੰਹ ਮਾਰਨਾ। ਨਹੀਂ ਹਿੰਮਤ ਹੈ ਕਿ ਰਹਿਣ ਦਿਓ, ਨਾ ਕਹੋ ਵੀ ਭਾਈ ਇਸ ਵਿਸ਼ੇ 'ਤੇ ਅਸੀਂ ਗੱਲ ਨਹੀਂ ਕਰਨੀ, ਇਹਦੇ ਬਾਰੇ ਇੱਕ ਧਿਰ ਕੁਛ ਕਹਿੰਦੀ ਹੈ, ਇੱਕ ਧਿਰ ਕੁਛ ਕਹਿੰਦੀ, ਅਸੀਂ ਇਹ 'ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੇ। ਤੁਸੀਂ ਇੰਨਾ ਤਾਂ ਨਿਰਪੱਖ ਹੋ ਕੇ ਕਹਿ ਸਕਦੇ ਹਾਂ ਵੀ ਭਾਈ ਦੇਖੋ, ਸਾਨੂੰ ਬਹੁਤ ਸਾਰੀਆਂ ਦਲੀਲਾਂ ਦਿੱਤੀਆਂ ਜਾਂਦੀਆਂ ਸੀ, ਹਰ ਵੇਲੇ ਸਾਡੇ 'ਤੇ ਸਵਾਲ ਉੱਠਦੇ ਸੀ, ਲੋਕ ਸਵਾਲ ਪੁੱਛਦੇ ਸੀ ਸਾਨੂੰ Bhindranwale ਬਾਰੇ। ਲੋਕ ਕਹਿੰਦੇ ਸੀ ਵੀ ਜਦੋਂ ਬਲੂ ਸਟਾਰ ਆਪਰੇਸ਼ਨ ਜਿਹਨੂੰ ਕਹਿੰਦੇ ਆ, ਉਹ ਜਦੋਂ ਮਿਲਟਰੀ ਨੇ ਅਟੈਕ ਕੀਤਾ ਦਰਬਾਰ ਸਾਹਿਬ ਦੇ ਉੱਤੇ, ਉਸ ਵੇਲੇ ਇੱਕ ਧਿਰ ਕਹਿੰਦੀ ਸੀ ਉੱਥੇ ਜਨਾਨੀਆਂ ਸੀ, ਉੱਥੇ ਨਸ਼ਾ ਸੀ, ਉੱਥੇ ਆਹ ਸੀ, ਉੱਥੇ ਗੁੰਡਾਗਰਦੀ ਹੁੰਦੀ ਸੀ। ਦੂਜੀ ਧਿਰ ਕਹਿੰਦੀ ਵੀ ਨਹੀਂ ਨਹੀਂ, ਨਿਹੱਥਿਆਂ ਦੇ ਉੱਤੇ ਵਾਰ ਕੀਤਾ। ਵੀ ਅਸੀਂ ਚਾਹੁੰਦੇ ਹਾਂ ਇਹ ਬ੍ਰਿਗੇਡੀਅਰ ਸਾਹਿਬ ਹੈਗੇ ਆ ਜਿਹੜੇ ਉਸ ਵੇਲੇ ਉੱਥੋਂ ਅੰਦਰ 4, 5, 6 ਜੂਨ ਨੂੰ ਉੱਥੇ ਅੰਦਰ ਸੀਗੇ, ਬਾਅਦ 'ਚ ਲਾਸ਼ਾਂ ਨਹੀਂ ਦੇਖੀਆਂ, ਬਹੁਤ ਕੁਛ ਇਹਨਾਂ ਨੂੰ ਪਤਾ ਆ। ਦੂਜੇ ਪਾਸੇ ਸੁਖਪ੍ਰੀਤ Singh ਉਦੋਕੇ ਆ, ਉਹਨਾਂ ਤੇ ਅਸੀਂ ਆਪਣੇ ਵੱਲੋਂ ਕੋਈ ਟਿੱਪਣੀ ਨਹੀਂ ਕਰਾਂਗੇ। ਵਾਰ-ਵਾਰ ਤੁਸੀਂ ਜਾ ਜਾ ਕੇ ਪੈਰਾਂ ਦੇ ਵਿੱਚ ਡਿੱਗਦੇ। ਇੱਦਾਂ ਹੀ ਜਥੇਦਾਰਾਂ ਬਾਰੇ ਜਦੋਂ ਗੱਲ ਹੁੰਦੀ ਤੇ ਜਿਹੜੇ ਇੱਦਾਂ ਦੇ ਬੰਦੇ ਆ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਸਮਾਜ 'ਚ ਸਭ ਤੋਂ ਵੱਧ ਖਤਰਨਾਕ ਹੁੰਦੇ। ਧੁੰਮੇ ਹੁਣਾਂ ਨਾਲੋਂ ਉਦੋਕੇ ਜ਼ਿਆਦਾ ਖਤਰਨਾਕ ਆ ਤੇ ਉਦੋਕੇ ਹੁਣਾਂ ਨਾਲੋਂ ਇਹ ਗੋਲਡੀ ਹੁਣਾਂ ਵਰਗੇ ਬੰਦੇ ਜ਼ਿਆਦਾ ਖਤਰਨਾਕ ਆ। ਕਦੇ ਵੀ ਧਿਆਨ ਨਾਲ ਦੇਖ ਲਿਓ, ਧੁੰਮੇ ਹੁਣੀ ਜਿੱਦਾਂ ਮਰਜ਼ੀ ਆ ਨਿਸ਼ੰਗ ਹੋ ਕੇ ਉਸ ਪਾਸੇ ਖੜੇ, ਬਿਲਕੁਲ ਚਿੱਟੇ ਕੱਪੜੇ ਲਾਹ ਕੇ ਆਪਣੇ ਨਾਲ ਐਨ ਨੰਗੇ ਧੜ ਖੜੇ ਆ ਜਾ ਕੇ। ਉਦੋਕੇ ਨੂੰ ਦੇਖਿਓ ਤੁਸੀਂ, ਅਜਮੇਰ Singh ਨੂੰ ਦੇਖਿਓ ਕਿੱਦਾਂ ਕਮੀਨਗੀ ਕਰ ਕਰਕੇ ਇੱਦਾਂ। ਪਰ ਜੇ ਉਹਨਾਂ ਦੇ ਬਰਾਬਰ ਇਹਨਾਂ ਨੂੰ ਦੇਖਣਾ, ਇਹ ਉਹਨਾਂ ਤੋਂ ਵੀ ਸ਼ਾਇਦ 10-20 ਗੁਣਾ ਜ਼ਿਆਦਾ ਹੀ ਕਮੀਣੇ ਆ। ਧੁੰਦੇ ਹੁਣਾਂ ਦੇ ਨਾਲ ਜਿੰਨੇ ਸਮੀਕਰਨ ਆ ਇਹਨਾਂ ਦੇ, ਨਹੀਂ ਤਾਂ ਬਟ ਇਹਨਾਂ ਬੰਦਿਆਂ ਕਰਕੇ ਮੈਂ New Zealand ਵਾਲਾ ਜਿਹੜਾ ਲਾਣਾ ਸਾਡੇ ਸੀ ਇੱਥੇ, ਉਹਨਾਂ ਦੇ ਬਾਰੇ ਵੀ ਮੈਂ ਕਹਿੰਦਾ ਹੁੰਦਾ ਵੀ ਧੁੰਦੇ ਹੁਣਾਂ ਦੀਆਂ ਬੇੜੀਆਂ 'ਚ ਵੱਟੇ ਪਾਉਣੇ ਵਾਲੇ ਇਹ ਦੋਗਲੇ ਬੰਦੇ ਆ। ਨਹੀਂ ਤਾਂ ਬੜੀ ਸਿੱਧੀ ਪੱਧਰੀ ਸਮਝ ਸੀ ਉਹਨਾਂ ਦੀ। ਆਮ ਹਾਲਾਤ ਹੁੰਦੇ ਤਾਂ ਸ਼ਾਇਦ ਧੁੰਦਾ ਕਦੇ ਵੀ ਇੱਦਾਂ ਨਾ ਕਰਦਾ, ਸਟੈਂਡ ਲੈ ਲੈਂਦਾ ਖੜ੍ਹ ਕੇ ਉਹ, ਕੋਈ ਸ਼ੱਕ ਨਹੀਂ ਸੀ ਉਹਦੇ ਵਿੱਚ। Dasam Granth ਦੇ ਬਾਰੇ ਵੀ ਬਾਕੀ ਵੀ ਜਿੰਨੀਆਂ ਗੱਲਾਂ ਸੀ ਬੜਾ ਕਲੀਅਰ ਸੀ ਉਹਨਾਂ ਗੱਲਾਂ ਤੋਂ। ਪਰ ਇਹ ਬੰਦਿਆਂ ਨੇ ਬੇੜੀਆਂ 'ਚ ਵੱਟੇ ਪਾਏ ਆ, ਕੰਨਾਂ 'ਚ ਗਲਤ ਪਾਸੇ ਫੂਕਾਂ ਮਾਰ ਮਾਰ ਕੇ।